ਮੇਰੀ ਮੰਮੀ ਨੂੰ ਤਾਂ ਉਹਦੀਆਂ ਨੂੰਹਾਂ ਨੇ ਫੜ ਲਿਆ ਤੇ ਇਹਨੂੰ ਫੜ ਲਿਆ ਨੇ ਤੇ ਇਹ- ਉਹਨਾਂ ਨੇ ਉਹਦੇ ਪੁੱਤਰਾਂ ਨੂੰ ਫੜ ਲਿਆ ਰਾਮ ਰਾਮ।
ਪਹਿਲਾਂ ਦਾ ਝਗੜਾ ਚੱਲਦਾ ਹੈ ਤਾਂ ਸਾਡੇ ਤੇ ਇਹਨਾਂ ਨੇ ਝੂਠਾ ਪਰਚਾ ਕਰਾਇਆ ਹੋਇਆ, ਛੱਬੀ ਦਾ ਕੇਸ ਬਣਾਇਆ ਹੋਇਆ। ਕੋਈ ਘਰ ਨਹੀਂ ਸਾਂ, ਮੈਂ ਉਹਦਾ ਵੀ ਪਾਸੇ ਸਾਂ।
ਤੁਹਾਡੇ ਬੇਟੇ ਤੇ ਹਮਲਾ ਹੋਇਆ, ਬੇਟੇ ਦਾ ਕੀ ਨਾਮ ਆ ਤੇ ਕੀ ਕਾਰਨ ਆ ਹਮਲਾ ਹੋਣ ਦਾ?
ਹਾਂਜੀ, ਬੇਟੇ ਦਾ ਨਾਂ ਗੁਰਪ੍ਰੀਤ ਸਿੰਘ ਹੈ।
ਹਾਂਜੀ।
ਸਾਡਾ ਇਹਨਾਂ ਦਾ ਪਹਿਲਾਂ ਦਾ ਝਗੜਾ ਚੱਲਦਾ ਹੈ ਤਾਂ ਸਾਡੇ ਤੇ ਇਹਨਾਂ ਨੇ ਝੂਠਾ ਪਰਚਾ ਕਰਾਇਆ ਹੋਇਆ, ਛੱਬੀ ਦਾ ਕੇਸ ਬਣਾਇਆ ਹੋਇਆ। ਕੋਈ ਘਰ ਨਹੀਂ ਸਾਂ, ਮੈਂ ਉਹਦਾ ਵੀ ਪਾਸੇ ਸਾਂ ਜਦੋਂ ਕੋਈ ਰੌਲਾ ਹੋਇਆ ਸੀ। ਤਾਂ ਮੈਂ ਤਰੀਕਾਂ ਭੁਗਤਣ ਵਾਸਤੇ, ਇਹ ਬੱਚਾ ਬਾਹਰ ਸੀ, ਇਹ ਆਰਮੀ ਦੀ ਤਿਆਰੀ ਕਰਨ ਲੱਗਾ ਸੀ, ਤਾਂ ਇਹਨੂੰ ਐਂ ਸੀ ਵੀ ਇਹ ਬੱਚੇ ਦਾ ਅਸੀਂ ਕੋਈ ਅੰਗ ਜਾਂ ਕਿਸੇ ਤਰ੍ਹਾਂ ਵੀ, ਤੇ ਇਹਨਾਂ ਮੁੰਡੇ ਛੱਡ ਕੇ ਆਪ ਪਿੱਛੇ ਖੜ ਗਏ ਜਿੰਦੇ ਕੋਲੋਂ ਕਰਵਾਇਆ ਨੇ। ਫਿਰ ਜੱਫ ਮਾਰ ਲਈ ਮੇਰੇ ਬੱਚੇ ਨੂੰ, ਜੱਫ ਮਾਰ ਕੇ ਤਾਂ ਉਹਨੇ ਕੱਟ ਲਾਇਆ, ਕਟਰ ਸੀ, ਉਹਨੇ ਬਾਂਹ ਤੇ ਮਾਰਿਆ।
ਇਹ
ਉਧਰੋਂ ਹੀ ਆ ਗਈਆਂ ਰਾਮ ਸਿੰਘ ਦੀਆਂ ਨੂੰਹਾਂ, ਉਹਨਾਂ ਖਿੱਚ ਲਿਆ ਮੈਨੂੰ। ਖਿੱਚ ਕੇ ਇਹ ਬੱਚੇ ਨੂੰ ਫਿਰ ਮੈਂ ਉੱਤੇ ਹੀ ਡਿੱਗ ਪਈ, ਕੋਈ ਸੱਟ ਨਹੀਂ ਲੱਗਣ ਦਿੱਤੀ ਇਹਨੂੰ।
ਇਹ ਪਿੰਡ ਦੇ ਵਿੱਚ ਵਾਰਦਾਤ ਹੋਈ ਹੈ, ਬਾਹਰ ਹੋਈ ਆ?
ਇਹ ਇੱਥੋਂ ਅਸੀਂ ਆਦੇ ਘਰੋਂ ਜਾ ਰਹੇ ਸਾਂ ਕਿਸੇ ਰਿਸ਼ਤੇਦਾਰ ਦੇ ਘਰ, ਕਿਉਂ ਮੇਰੇ ਭਤੀਜਿਆਂ ਦਾ ਵਿਆਹ ਆ ਗਿਆ, ਮੈਂ ਵਿਚੋਲਣ ਆ। ਉਹਨਾਂ ਆਖਿਆ ਸੀ ਵੀ ਕੱਪੜੇ ਕੁੱਪੜੇ ਦੱਸ ਜਾ ਕਿੰਨੀਆਂ ਮਿਲਣੀਆਂ ਕਰਾਉਣੀਆਂ ਜਾਂ ਕਿੰਨੀਆਂ ਉਹ। ਤਾਂ ਮੈਂ ਅਸੀਂ ਮਾਂ ਪੁੱਤਰ ਉਹਨਾਂ ਦੇ ਘਰ ਨੂੰ ਜਾ ਰਹੇ ਸਾਂ, ਤਾਂ ਅੱਗੋਂ ਇਹਨਾਂ ਦੀ ਮਨਿਆਰੀ ਦੀ ਦੁਕਾਨ ਹੈ, ਉਸ ਸਾਈਡ ਤੇ ਨੁੱਕੇ ਸਨ। ਤੇ ਜਿਹੜਾ ਬਾਪੂ ਜੀ ਹੈ ਰਾਮ ਸਿੰਘ, ਉਹਨੇ ਲਲਕਾਰਾ ਮਾਰਿਆ, ਲੰਘਿਆ ਜਾਂਦਾ, ਫੜ ਲਓ।
ਕਿੰਨੇ ਵਿਅਕਤੀ ਸੀ ਉਹ?
ਉਹ ਇਹ ਤਿੰਨ ਸਨ, ਜਸਵੰਤ ਸਿੰਘ, ਕੁਲਵੰਤ ਸਿੰਘ ਤੇ ਉਹ ਦਾ ਮੁੰਡੇ ਦਾ ਮੰਗਤ ਸਿੰਘ। ਉਹਨਾਂ ਜੱਫ ਮਾਰੇ ਨੇ ਮੇਰੇ ਬੱਚੇ ਨੂੰ ਦੋਨਾਂ ਨੇ, ਤਾਂ ਉਹਨੇ ਕਸ਼ਰ ਕਟਰ ਮਾਰਿਆ ਬਾਂਹ ਤੇ ਜੀ।
ਬਾਂਹ ਤੇ?
ਉਧਰੋਂ ਹੀ ਮੇਰਾ ਜੇਠ ਦਾ ਮੁੰਡਾ ਵਿਆਹਿਆ ਹੋਇਆ ਪਿੰਡ 'ਚੋਂ, ਸਹੁਰਿਆਂ ਘਰੋਂ ਆ ਰਿਹਾ ਸੀ, ਉਹਨੇ ਲਲਾ ਲਲਾ ਕਰਕੇ ਛਡਾਇਆ। ਤਾਂ ਫਿਰ ਅਸੀਂ ਲੈ ਕੇ ਮੁੰਡੇ ਨੂੰ ਘਰ ਆ ਕੇ ਅਸੀਂ ਹਸਪੀਟਲ ਚਲੇ ਗਏ।
ਤੁਹਾਡੀ ਰੰਜਿਸ਼ ਕੋਈ ਪੁਰਾਣੀ ਰੰਜਿਸ਼ ਆ ਕੋਈ?
ਪੁਰਾਣੀ ਰੰਜਿਸ਼ ਇਹੀ, ਉਦੋਂ ਵੀ ਰੌਲਾ ਹੋਇਆ ਸੀ, ਇਹਨਾਂ ਸਾਡੇ ਤੇ ਝੂਠਾ ਇਲਜ਼ਾਮ ਪਰਚਾ ਕਰਾਇਆ ਹੋਇਆ ਵੀ ਕੋਈ ਸੱਟ ਨਹੀਂ ਸੀ ਰਾਮ ਸਿੰਘ ਨੂੰ, ਸਾਡੇ ਨਾਲ ਨਜਾਇਜ਼ ਹੋਈ। ਤਾਂ ਅਸੀਂ ਪੰਜ ਜੀ ਇਸ ਟਾਈਮ ਤਰੀਕਾਂ ਭੁਗਤਨੇ ਆ ਕੋਰਟ 'ਚ, ਛੱਬੀ ਦਾ ਕੇਸ ਬਣਿਆ ਹੋਇਆ।
ਹੂੰ। ਤੇ ਹੁਣ ਜੋ ਤੁਹਾਡੀ ਪੁਲਿਸ ਨੇ ਕਾਰਵਾਈ ਕੀਤੀ ਆ, ਕੀ ਮੰਗ ਆ ਤੁਹਾਡੀ?
ਸਾਡੀ ਮੰਗ ਹੈ ਜੀ ਸਖਤ ਤੋਂ ਸਖਤ ਮੇਰੇ ਬੱਚੇ ਨੂੰ ਸਖਤ ਤੋਂ ਸਖਤ ਸਾਨੂੰ ਮਿਲਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ।
ਇਨਸਾਫ ਇਨਸਾਫ ਮਿਲਣਾ ਚਾਹੀਦਾ।
ਕਿਉਂ ਮੇਰਾ ਬੱਚਾ ਆਰਮੀ ਦੀ ਤਿਆਰੀ ਕਰ ਰਿਹਾ ਸੀ,
ਠੀਕ।
ਹਾਂਜੀ।
ਹਰਪ੍ਰੀਤ ਸਿੰਘ ਜੀ।
ਇਹ ਤੇਰਾ ਭਰਾ ਹੈ ਉਹ?
ਹਾਂ ਜੀ, ਉਹ ਮੇਰਾ ਭਾਈ ਹੈ ਜੀ।
ਕੀ ਵਾਰਦਾਤ ਹੋਈ ਹੈ ਪੂਰੀ?
ਵਾਰਦਾਤ ਜੀ, ਅਸੀਂ ਜਾ ਰਹੇ ਸੀ, ਮੇਰੀ ਮੰਮੀ ਤੇ ਮੇਰਾ ਭਾਈ, ਤੇ ਅੱਗੋਂ ਇਹ ਸਾਰੇ ਖੜੇ ਸੀ, ਜਿਵੇਂ ਕੋਈ ਵਿਉਂਤ ਹੀ ਬਣੀ ਹੋਵੇ, ਤੇ ਖੜੇ ਸੀ, ਤੇ ਮੇਰੀ ਮੰਮੀ ਨੂੰ ਤਾਂ ਆਉਂਦੀਆਂ ਨੂੰਹਾਂ ਨੇ ਫੜ ਲਿਆ ਤੇ ਇਹਨੂੰ ਫੜ ਲਿਆ ਨੇ, ਤੇ ਇਹ- ਇਹ ਉਹਨਾਂ ਨੇ ਉਹਦੇ ਪੁੱਤਰਾਂ ਨੂੰ ਫੜ ਲਿਆ, ਰਾਮ ਰਾਮ ਸਿੰਘ ਦੇ। ਉਹਨੇ ਕਿਹਾ ਵੀ ਫੜ ਲਓ ਇਹਨਾਂ ਨੂੰ, ਜਾ ਰਹੇ ਨੇ, ਅੱਜ ਨਹੀਂ ਛੱਡਣਾ। ਤੇ ਇੰਨੇ 'ਚ ਉਹ ਅੱਗੋਂ ਇਹ ਭੱਜਣ ਲੱਗਾ, ਅੱਗੋਂ ਉਹ ਖੜਾ ਸੀ ਕਟਰ ਲੈ ਕੇ, ਉਹਨੇ ਫੜ ਲਿਆ ਤੇ ਇਹਨੂੰ ਕਟਰ ਮਾਰਤਾ।
ਥੋੜਾ ਜਿਹਾ ਹੀ ਭੱਜਿਆ ਤੇ ਉੱਥੇ ਘੇਰ ਲਿਆ।
ਤੇ ਖੂਨੋ ਖੂਨ ਹੋ ਗਿਆ। ਅਸੀਂ ਇਹ ਆਇਆ ਮੇਰੇ ਤਾਏ ਦਾ ਮੁੰਡਾ, ਇਹਨੇ ਦੇਖਿਆ, ਇਹਨੇ ਇਹ ਚੱਕ ਕੇ ਲਿਆਂਦਾ। ਫਿਰ ਅਸੀਂ ਸਾਨੂੰ ਦੱਸਿਆ, ਹੁਣ ਫਿਰ ਅਸੀਂ ਚੱਕ ਕੇ ਲਿਆਂਦਾ। ਹਾਂ ਜੀ।
ਕੀ ਮੰਗ ਕਰ ਰਹੇ ਹੋ ਤੁਸੀਂ ਹੁਣ?
ਮੰਗ ਸਖਤ ਤੋਂ ਸਖਤ ਸਜ਼ਾ ਦੇਣ, ਜੋ ਵੀ ਕਾਰਵਾਈ ਹੈ, ਜੇਲ੍ਹ 'ਚ ਪਹੁੰਚਾਉਣ। ਜਿੰਨੇ ਇਹ ਕੰਮ ਕਰਾਇਆ ਹੈ, ਸਾਰੇ ਸਾਰੇ ਜੇਲ੍ਹ 'ਚ ਜਾਣੇ ਚਾਹੀਦੇ ਨੇ ਇਹ।
ਇੰਦਰ ਸਿੰਘ ਜੀ।
ਕੀ ਕੀ ਕਹਾਣੀ ਹੈ ਪੂਰੀ, ਜਾਣਕਾਰੀ ਕੀ ਹੈ?
ਮੈਂ ਤਾਂ ਸਹੁਰਿਆਂ ਦੇ ਘਰੋਂ ਦੀ ਲਗਾ ਆਉਂਦਾ ਸੀ, ਅੱਗੇ ਦੇਖਿਆ ਤੇ ਬ- ਲੜਾਈ ਹੋ ਰਹੀ ਮੇਰੇ ਚਾਚੇ ਦੇ ਮੁੰਡੇ ਨਾਲ।
ਹੂੰ।
ਮੈਂ ਦੇਖਿਆ ਵੀ ਇਹਨੂੰ ਸੱਟਾਂ ਸੁੱਟਾਂ ਲੱਗੀਆਂ ਸਨ ਸੀ, ਬਾਂਹ ਬੂਹ ਵੱਢੀ ਪਈ ਸੀ, ਤੇ ਮੈਂ ਰ- ਰੌਲਾ ਰੂਲਾ ਪਾ ਕੇ ਭਜਾਇਆ ਹੈ, ਜਿਹੜੇ ਕੁੱਟਣ ਕੁੱਟਮਾਰ ਕਰਨ ਲੱਗੇ ਸੀਗੇ।
ਹੂੰ।
ਤੇ ਇਹਨੂੰ ਮੈਂ ਚੁੱਕ ਕੇ ਘਰੇ ਲਿਆਂਦਾ, ਘਰੋਂ ਲਿਜਾ ਕੇ ਫਿਰ ਸਿੱਧਾ ਮੈਂ ਹਸਪੀਟਲ ਲੈ ਗਿਆ ਇਹਨੂੰ।
ਕੋਈ ਜਾਣਕਾਰੀ ਹੈਗੀ ਜਿਹੜੀ ਪੁਰਾਣਾ ਰੰਜਿਸ਼ ਕੋਈ ਹੈਗੀ ਇਹਨਾਂ ਦੀ?
ਹਾਂਜੀ।
ਕੋਈ ਰੰਜਿਸ਼ ਹੈ ਪੁਰਾਣੀ?
ਹਾਂਜੀ, ਸਾਡਾ ਕੇਸ।
ਹਾਂ, ਕੇਸ ਚੱਲਦਾ ਜੀ ਇਹਨਾਂ ਨਾਲ ਸਾਡਾ।
ਠੀਕ ਹੈ।
ਪੁਰਾਣਾ ਵੈਰ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।